ਇਹ ਵੀਰ ਜੀ ਬੜੀ ਮੁਸ਼ਕਲ ਲੱਭ ਕੇ ਤੋਹਫਾ ਲੈ ਕੇ ਆਏ ਆ ਤੁਹਾਡੇ ਵਾਸਤੇ, ਤੋਹਫਾ।
ਹਾਂਜੀ।
ਬੰਪਰਾਂ ਨੂੰ ਛੱਡ ਕੇ ਸਾਰੀ ਓਰੀਜਨਲ ਪੇਂਟ ਦੀ, ਬੰਪਰਾਂ ਨੂੰ ਛੱਡ ਕੇ ਸਾਰੀ ਓਰੀਜਨਲ ਪੇਂਟ ਦੀ ਹੈ ਜੀ।
ਅੱਛਾ ਜੀ।
ਕਿਸੇ ਵੀਰ ਨੇ 00 ਡਿਟੇਲ ਦੇਖਣੀ ਹੈ, ਭੁੱਲਰ ਮੋਟਰ ਸੰਗਰੂਰ YouTube channel ਤੇ ਵੀਡੀਓ ਵੀ ਦੇਖ ਸਕਦੇ ਹੋ। ਗੱਡੀ 2011 ਮਾਡਲ ਹੈ ਜੀ, ਟੋਟਲ ਓਰੀਜਨਲ ਹੈ। ਅਲਾਏ ਟਾਇਰਾਂ ਦਾ ਸੈੱਟ ਨਵਾਂ ਲੱਗਿਆ, ਪਲਾਟੀ ਦੇ ਲਾਏ ਨੇ, ਗੁੱਡਈਅਰ ਦੇ ਟਾਇਰ ਨੇ ਜੀ। ਬਿਲਕੁਲ ਨਵੇਂ, ਬੈਟਰੀ ਨਵੀਂ ਹੈ, ਸੀਟ ਕਵਰ ਮੈਟਿੰਗ ਨਵੀਂ ਹੈ ਜੀ। ਸਵਿਫਟ ਆ ਗਈ ਦੋਸਤੋ, 2013 ਮਾਡਲ ਹੈ ਜੀ, VDI ਹੈ, ਅਲਾਏ ਟਾਇਰ ਲੱਗੇ ਨੇ ਜੀ, ਐਂਡਰੋਇਡ ਪਲੇਅਰ ਲੱਗਿਆ ਹੋਇਆ, ਕੋਈ ਕੰਮ ਖਰਚਾ ਨਹੀਂ ਹੈਗਾ ਜੀ ਕਾਰ ਦੇ ਵਿੱਚ। ਚੰਗੀ ਗੱਡੀ ਹੈ। ਚੰਗੀਆਂ ਕਾਰਾਂ ਲੈਣ ਦੇ ਲਈ ਜਰੂਰ ਸੰਪਰਕ ਕਰੋ, ਇੱਕ ਵਾਰ ਜਰੂਰ ਕਾਰ ਲੈਣ ਤੋਂ ਪਹਿਲਾਂ ਵਿਜ਼ਿਟ ਜਰੂਰ ਕਰੋ। ਸਿਰਫ 57,000 ਚੱਲੀ, S10 automatic transmission ਦੇ ਵਿੱਚ, ਦੋਨੋਂ ਚਾਬੀਆਂ, ਕਾਰ ਅਲਾਏ ਟਾਇਰ ਬਿਲਕੁਲ ਨਵੇਂ ਨੇ ਜੀ, Android player, back HD camera, amplifier woofer ਦੇ ਨਾਲ ਫੁੱਲੀ ਲੋਡਡ ਗੱਡੀ ਹੈ ਦੋਸਤੋ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ। ਨਵੀਆਂ ਨਵੀਆਂ ਕਾਰਾਂ ਲੈ ਕੇ ਹਾਜ਼ਰ ਹੋਏ ਆ ਵੀਰ ਰੇਸ਼ਮ ਸਿੰਘ ਭੁੱਲਰ ਕੋਲੇ ਤੇ ਸਭ ਤੋਂ ਪਹਿਲੀ ਕਾਰ ਆਪਾਂ ਦਿਖਾ ਰਹੇ ਆ SUV ਦੀ ਰਾਣੀ, ਜਿਹਨੂੰ ਅਵਾਰਡ ਵੀ ਮਿਲਿਆ ਹੋਇਆ ਹੈਗਾ SUV Queen ਦਾ, ਹਨਾ ਜੀ?
ਜੀ।
ਤੇ ਕਰੇਟਾ ਜੀ। ਹਾਂਜੀ ਸਰ, ਕੀ ਹਿਸਾਬ ਕਿਤਾਬ ਆ ਜੀ ਇਹਦਾ?
ਹੁੰਡਈ ਕਰੇਟਾ ਦੋਸਤੋ, 2016 ਮਾਡਲ, SX optional ਹੈ, ਪੁਸ਼ ਬਟਨ ਸਟਾਰਟ ਜੀ। 2016 ਮਾਡਲ ਹੈ ਜੀ, ਪੰਜਾਬ ਨੰਬਰ ਦੀ ਕਾਰ ਹੈ ਜੀ, ਸੈਕਿੰਡ ਓਨਰ ਹੈ। ਮਿਸ਼ਲਨ ਦੇ ਟਾਇਰ ਇਹਦੇ ਜਿਹੜੇ ਨੇ ਨਵੇਂ ਲੱਗੇ ਹੋਏ ਨੇ। 84,000 ਕਿਲੋਮੀਟਰ ਕਾਰ ਚੱਲੀ ਹੋਈ ਹੈ ਜੀ। ਇੰਜਨ ਦੀ, ਗੇਅਰ ਦੀ ਨਵੀਂ ਹੈ। 2025 ਦੇ ਮਈ ਤੱਕ ਦਾ ਇਹਦਾ ਬੀਮਾ ਵੈਲਿਡ ਹੈ ਜੀ। ਕੋਈ ਕੰਮ ਖਰਚਾ ਨਹੀਂ ਦੋਸਤੋ। ਗੱਡੀ ਦਾ ਜਿਹੜਾ ਰੇਟ ਹੈ, ਬਹੁਤ ਵਾਜਬ ਰੇਟ ਦੀ ਕਾਰ ਹੈ ਜੀ, 8 ਲੱਖ ਤੇ 15,000 ਰੁਪਿਆ।
8 ਲੱਖ 15,000 ਦੀ। ਅਗਲੀ ਆ ਗਈ ਜੀ ਸਕਾਰਪੀਓ। ਇਸ ਦੀ ਡਿਟੇਲ ਲੈਣ ਤੋਂ ਪਹਿਲਾਂ ਇੱਕ ਵਾਰੀ ਮੈਂ ਦਰਸ਼ਕ ਵੀਰਾਂ ਨੂੰ ਦੱਸਦਾ ਵੀ ਪੂਰੀ ਜਾਣਕਾਰੀ ਲੈਣ ਲਈ ਇਹਨਾਂ ਦਾ ਜਿਹੜਾ ਭੁੱਲਰ ਮੋਟਰਸ ਪੇਜ ਬਣਿਆ ਹੋਇਆ, ਉਹ ਤੇ ਵੀ ਜਾ ਸਕਦੇ ਹੋ ਜਾਂ ਫੋਨ ਕਰਕੇ ਲੈ ਸਕਦੇ ਹੋ ਜਾਣਕਾਰੀ। ਸ਼ਾਰਟ ਜਾਣਕਾਰੀ ਦੇ ਰਿਹਾ ਤੁਹਾਨੂੰ ਤਾਂ ਜੋ ਵੀਡੀਓ ਲੰਮੀ ਨਾ ਬਣੇ। ਸਕਾਰਪੀਓ ਬਾਰੇ ਜਾਣਕਾਰੀ ਦਿਓ sir.
Scorpio S10 2016, registered 17, single owner car ਹੈ ਜੀ, ਸਿਰਫ 57,000 ਚੱਲੀ ਹੈ ਜੀ ਦੋਸਤੋ। ਹਾਂਜੀ, ਸਿਰਫ 57,000 ਚੱਲੀ, S10 automatic transmission ਦੇ ਵਿੱਚ, ਦੋਨੋਂ ਚਾਬੀਆਂ, ਕਾਰ ਅਲਾਏ ਟਾਇਰ ਬਿਲਕੁਲ ਨਵੇਂ ਨੇ ਜੀ, Android player, back HD camera, amplifier woofer ਦੇ ਨਾਲ ਫੁੱਲੀ ਲੋਡਡ ਗੱਡੀ ਹੈ ਦੋਸਤੋ। ਸਿਰਫ 57,000 ਚੱਲੀ ਹੈ ਜੀ, 11 ਲੱਖ ਰੁਪਈਆ ਡਿਮਾਂਡ ਕਰਦੇ ਆ। ਔਨ ਟੇਬਲ ਬੈਠੋ, ਗੱਡੀ ਦੇ ਕੇ ਤੋਰਾਂਗੇ, ਲੈਣ ਵਾਲਾ ਬੰਦਾ ਆਉਣਾ ਚਾਹੀਦਾ।
ਹਾਂਜੀ ਭੁੱਲਰ ਸਾਹਿਬ, XUV ਦੀ ਵੀ ਡਿਟੇਲ ਦਿਓ ਜੀ ਸਰ।
XUV ਦੇ ਪਿਆਰ ਕਰਨ ਵਾਲਿਆਂ ਵਾਸਤੇ XUV 500 2013 ਸਿੰਗਲ ਓਨਰ ਕਾਰ ਹੈ ਜੀ, ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ, ਫੁੱਲ ਇੰਸ਼ੋਰਡ ਹੈ ਜੀ, PB 13 Sangrur paid number ਦੇ ਨਾਲ। ਕੋਈ ਕੰਮ ਖਰਚਾ ਨਹੀਂ ਹੈਗਾ ਦੋਸਤੋ। ਸੀਟ ਕਵਰ ਮੈਟਿੰਗ ਸੋਹਣੀ ਹੈ, ਕੋਈ ਵੀ ਕੰਮ ਖਰਚਾ ਨਹੀਂ, ਟਾਇਰ ਬਿਲਕੁਲ ਨਵੇਂ ਨੇ ਜੀ ਕਾਰ ਦੇ ਵਿੱਚ। W8 ਹੈ ਜੀ, ਟੌਪ ਵੇਰੀਐਂਟ ਆ, ਕਰੂਜ਼ ਕੰਟਰੋਲ ਤੱਕ ਦੇ ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ ਨੇ। ਗੱਡੀ ਦਾ ਰੇਟ ਜੀ 5 ਲੱਖ ਤੇ 15,000 ਰੁਪਿਆ, ਸਿਰਫ 5 ਲੱਖ ਤੇ 15,000 ਰੁਪਿਆ। XUV 500 2013 W8 ਅੱਜ ਕਾਊਂਟਰ ਤੇ ਤੁਹਾਡੇ ਕੋਲੇ ਲੈ ਕੇ ਆਏ ਆ ਦੋਸਤੋ। ਬਹੁਤ ਸੋਹਣਾ ਕਨਸੈਪਟ ਹੈ। ਤੁਸੀਂ ਗੱਡੀ ਬਾਏ ਕਰਨਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਜਲਦੀ ਕਾਲ ਕਰੋ।
ਅਗਲੀ ਜੀ ਸਵਿਫਟ ਸਿਲਵਰ ਕਲਰ ਦੇ ਵਿੱਚ ਜੀ।
ਸਵਿਫਟ ਆ ਗਈ ਦੋਸਤੋ, 2013 ਮਾਡਲ ਹੈ ਜੀ, VDI ਹੈ, ਅਲਾਏ ਟਾਇਰ ਲੱਗੇ ਨੇ ਜੀ, ਐਂਡਰੋਇਡ ਪਲੇਅਰ ਲੱਗਿਆ ਹੋਇਆ, ਕੋਈ ਕੰਮ ਖਰਚਾ ਨਹੀਂ ਹੈਗਾ ਜੀ ਕਾਰ ਦੇ ਵਿੱਚ, ਚੰਗੀ ਗੱਡੀ ਹੈ। ਏਸੀ ਦਾ ਕੰਮ ਹੋਣੇ ਵਾਲਾ ਜੀ, ਕਸਟਮਰ ਕਰਵਾ ਕੇ ਦੇਊਗਾ, ਕਮਿਸ਼ਨ ਬੇਸ ਤੇ ਡੀਲ ਹੈ ਜੀ। ਗੱਡੀ ਦਾ ਰੇਟ 3 ਲੱਖ ਤੇ 35,000 ਰੁਪਿਆ। ਹਾਂਜੀ ਦੋਸਤੋ, ਸਹੀ ਸੁਣਿਆ ਤੁਸੀਂ, 3 ਲੱਖ ਤੇ 35,000 ਰੁਪਿਆ ਕਾਰ ਦਾ ਪ੍ਰਾਈਸ ਹੈ ਜੀ। ਔਨ ਟੇਬਲ ਨੈਗੋਸ਼ੀਏਟ ਹੋ ਜਾਊਗਾ, ਬੈਠ ਕੇ ਡੀਲ ਕਰੋ ਜੀ।
ਆ ਆ ਗਈ ਜੀ ਈਟੀਓਸ। ਬਹੁਤ ਵੀਰ ਕਹਿੰਦੇ ਨੇ ਯਾਰ ਈਟੀਓਸ ਖੜੀ ਆ ਕਿਤੇ, ਬਹੁਤ ਮਤਲਬ ਕਿ ਹਾਈ ਡਿਮਾਂਡੇਬਲ ਗੱਡੀ ਕਹਿ ਸਕਦੇ ਆ ਇਹਨੂੰ, ਹਨਾ ਜੀ?
ਜੀ।
ਹਾਂਜੀ, ਇਹਦਾ ਹਿਸਾਬ ਕਿਤਾਬ ਕੀ ਹੈ ਜੀ?
ਇਹ ਵੀਰ ਜੀ ਬੜੀ ਮੁਸ਼ਕਲ ਲੱਭ ਕੇ ਤੋਹਫਾ ਲੈ ਕੇ ਆਏ ਆ ਤੁਹਾਡੇ ਵਾਸਤੇ, ਤੋਹਫਾ। ਬੰਪਰਾਂ ਨੂੰ ਛੱਡ ਕੇ ਸਾਰੀ ਓਰੀਜਨਲ ਪੇਂਟ ਦੀ, ਬੰਪਰਾਂ ਨੂੰ ਛੱਡ ਕੇ ਸਾਰੀ ਓਰੀਜਨਲ ਪੇਂਟ ਦੀ ਹੈ ਜੀ।
ਅੱਛਾ ਜੀ।
ਕਿਸੇ ਵੀਰ ਨੇ 00 ਡਿਟੇਲ ਦੇਖਣੀ ਹੈ, ਭੁੱਲਰ ਮੋਟਰ ਸੰਗਰੂਰ YouTube channel ਤੇ ਵੀਡੀਓ ਵੀ ਦੇਖ ਸਕਦੇ ਹੋ। ਗੱਡੀ 2011 ਮਾਡਲ ਹੈ ਜੀ, ਟੋਟਲ ਓਰੀਜਨਲ ਹੈ। ਅਲਾਏ ਟਾਇਰਾਂ ਦਾ ਸੈੱਟ ਨਵਾਂ ਲੱਗਿਆ, ਪਲਾਟੀ ਦੇ ਲਾਏ ਨੇ, ਗੁੱਡਈਅਰ ਦੇ ਟਾਇਰ ਨੇ ਜੀ। ਬਿਲਕੁਲ ਨਵੇਂ, ਬੈਟਰੀ ਨਵੀਂ ਹੈ, ਸੀਟ ਕਵਰ ਮੈਟਿੰਗ ਨਵੀਂ ਹੈ ਜੀ। ਤੁਸੀਂ ਕਾਰ ਬਾਏ ਕਰਨਾ ਚਾਹੁੰਦੇ ਹੋ ਦੋਸਤੋ, 2 ਲੱਖ ਤੇ 90,000 ਰੁਪਿਆ ਪ੍ਰਾਈਸ ਹੈ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ। ਸੋਹਣੀ ਕਾਰ ਹੈ, ਕੋਈ ਕੰਮ ਖਰਚਾ ਨਹੀਂ, 1 ਰੁਪਿਆ ਨਹੀਂ ਲਾਉਣਾ ਜੀ, ਸਾਰੀ ਓਰੀਜਨਲ, ਬਿਲਕੁਲ ਬ੍ਰਾਂਡ ਨਿਊ, ਚੰਗੀ ਗੱਡੀ ਹੈ ਜੀ।
ਬਿਲਕੁਲ, ਈਟੀਓਸ ਦੇ ਬਾਰੇ ਬਾਕੀ ਬਹੁਤਾ ਕੁਝ ਤਾਂ ਸਾਰੇ ਦਰਸ਼ਕ ਹਰੇਕ ਹੀ ਜਾਣਦਾ ਹੀ ਲਗਭਗ ਟੋਇਟਾ ਦੀਆਂ ਗੱਡੀਆਂ। ਹਾਂਜੀ, ਵਰਨਾ ਜੀ।
ਵਰਨਾ ਆ ਗਈ ਜੀ ਇਹ ਵਾਲੀ, 2013 ਰਜਿਸਟਰਡ 14 ਹੈ, ਫਲੂਇਡਿਕ ਵਰਨਾ, 13 ਰਜਿਸਟਰਡ 14, ਸੈਕਿੰਡ ਓਨਰ ਹੈ ਜੀ, ਬਰਨਾਲਾ ਨੰਬਰ ਦੇ ਨਾਲ। ਟਾਇਰ ਚਾਰੋਂ ਨਵੇਂ ਨੇ, ਐਂਡਰੋਇਡ ਪਲੇਅਰ ਲੱਗਿਆ ਹੋਇਆ ਜੀ। ਜੇ ਆਪਾਂ ਰੇਟ ਵਾਈਜ਼ ਗੱਲ ਕਰੀਏ ਦੋਸਤੋ, ਬਹੁਤ ਸੋਹਣੇ ਰੇਟ ਦੀ ਹੈ, ਸਿਰਫ 4 ਲੱਖ ਤੇ 35,000 ਰੁਪਿਆ।
4,35,000 ਦੀ। ਚੱਕ ਲਓ ਦੋਸਤੋ, ਟਾਈਮ ਹੀ ਆ, ਲੰਘ ਨਾ ਜਾਵੇ। ਅਗਲੀ ਵਰਨਾ ਜੀ।
ਵਰਨਾ 2011 ਮਾਡਲ ਹੈ ਦੋਸਤੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਹੈ। ਵਰਨਾ 2011, ਪੰਜਾਬ ਨੰਬਰ ਦੂਜੇ ਨਾਮ ਦੀ। ਟਾਇਰ ਦੋਸਤੋ ਇਹਦੇ ਵੀ ਨਵੇਂ ਨੇ, ਬਿਲਕੁਲ ਨਵੇਂ ਟਾਇਰ ਚੌਕੜਾ, ਠੀਕ ਹੈ ਜੀ। 2.5-2.5 ਲੱਖ ਰੁਪਏ ਦੀਆਂ ਕਾਰਾਂ ਦੇ ਵਿੱਚ ਵੀ ਦੋਸਤੋ ਅਲਾਏ ਟਾਇਰ ਨਵੇਂ ਲੱਗੇ ਹੋਏ ਨੇ, 25 25, 30 30 ਹਜ਼ਾਰ ਦੇ ਅਲਾਏ ਟਾਇਰ ਨੇ।
ਤੇ ਬਹੁਤ ਵਾਜਬ ਰੇਟ ਦੀਆਂ ਕਾਰਾਂ ਨੇ। ਗੱਡੀ ਦਾ ਰੇਟ ਦੋਸਤੋ 2,45,000 ਰੁਪਇਆ, 2011 ਮਾਡਲ।
2,45,000 ਦੀ 11 ਮਾਡਲ ਵਰਨਾ ਮਿਲਦੀ ਨਹੀਂ ਭਰਾਵੋ। ਆਜੋ ਜੀ ਅਗਲੀ ਵਰਨਾ ਦੇ ਕੋਲੇ ਫੇਰ। ਵਰਨਾ ਹੀ ਕਾਫੀ ਖੜਾਈਆਂ ਹੋਈਆਂ ਨੇ ਭੁੱਲਰ ਸਾਹਿਬ ਨੇ ਇਸ ਵਾਰੀ।
2014 ਮਾਡਲ ਹੈ ਜੀ, ਮੈਨੂਅਲ ਗੇਅਰ ਦੇ ਵਿੱਚ।
ਜੀ।
2014 ਜੀ, ਸੈਕਿੰਡ ਓਨਰ, ਬੀਮਾ ਵੈਲਿਡ, ਸੀਟ ਕਵਰ, ਮੈਟਿੰਗ। ਤੁਸੀਂ ਅੰਦਰੋਂ ਜ਼ਰੂਰ ਦਿਖਾਇਓ ਕਾਰ ਨੂੰ। ਲਾਸਟ ਕਾਰ ਹੈ ਇਸ ਬਲਾਕ ਦੀ ਤੇ ਚੰਗੀ ਗੱਡੀ ਹੈ ਦੋਸਤੋ। ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ। ਸਿਰਫ 85 ਕੁ ਦੇ ਕਰੀਬ, 90 ਦੇ ਕਰੀਬ ਗੱਡੀ ਚੱਲੀ ਹੋਈ ਹੈ। ਲੌਕ ਹੈ ਕਾਰ।
ਪਈ ਹੈ ਕਾਰ ਜੀ।
ਚਾਬੀਆਂ ਉਧਰ ਨੇਗੀਆਂ। ਸੀਟ ਕਵਰ ਅੰਦਰੋਂ ਜਮਾਂ ਹੀ ਨਵੀਂ ਹੈ ਕਾਰ ਜੀ। ਤੇ ਫੁੱਲ ਵੀਡੀਓ ਦਿਖਾਵਾਂਗੇ, ਕੋਈ ਗੱਲ ਨਹੀਂ, ਕਾਰ ਦੀ ਤੁਹਾਨੂੰ ਭੁੱਲਰ ਮੋਟਰ ਸੰਗਰੂਰ ਚੈਨਲ ਦੇ ਉੱਤੇ ਫੁੱਲ ਵੀਡੀਓ ਵੀ ਪਈ ਹੈ ਗੱਡੀ ਦੀ। ਤੇ ਚੰਗੀ ਕਾਰ ਹੈ ਦੋਸਤੋ। ਇਹ ਵੱਡੀ ਗੱਡੀ ਲੈਣਾ ਚਾਹੁੰਦੇ ਹੋ, 2014 ਮਾਡਲ, ਕਸਟਮਰ ਡਿਮਾਂਡ ਕਰਦੇ ਨੇ ਜੀ 4,95,000 ਰੁਪਿਆ। ਹਾਂਜੀ ਦੋਸਤੋ, 4,95,000 ਰੁਪਿਆ ਡਿਮਾਂਡ ਹੈ। ਡਬਲ ਏਅਰ ਬੈਗ, ਕੋਈ ਰੁਪਈਏ ਦਾ ਖਰਚਾ ਨਹੀਂ, ਚੰਗੀ ਕਾਰ ਹੈ। ਗੱਡੀ ਆ ਕੇ ਤੁਸੀਂ ਟਰਾਈ ਲਓ ਜੀ, ਕਾਰ ਚੈੱਕ ਕਰੋ। ਚੰਗੀਆਂ ਕਾਰਾਂ ਲੈਣ ਦੇ ਲਈ ਜਰੂਰ ਸੰਪਰਕ ਕਰੋ। ਇੱਕ ਵਾਰ ਜਰੂਰ ਕਾਰ ਲੈਣ ਤੋਂ ਪਹਿਲਾਂ ਵਿਜ਼ਿਟ ਜਰੂਰ ਕਰੋ।
ਲੈ ਵੀ ਦੋਸਤੋ, ਗੱਲ ਇਹ ਆ ਵੀ ਅਗਲੀ ਵੀਡੀਓ ਇੱਕ ਹੋਰ, ਇਸ ਤੋਂ ਬਾਅਦ ਅੱਜ ਦੀ ਤੀਜਾ ਭਾਗ ਵੀ ਬਣਾਵਾਂਗੇ। ਕਾਰਾਂ ਕਾਫੀ ਨੇ, ਜੁੜੇ ਰਹੋ, ਦੇਖਦੇ ਰਹੋ। ਕਹਿਣ ਤੋਂ ਭਾਵ ਇਹ ਆ ਵੀ ਐਡਾ ਕੁ ਭੰਡਾਰ ਆ ਵੀ ਤੁਸੀਂ ਜਿਹੜੀ ਕਾਰ ਮੰਗਦੇ ਹੋ, ਜਿਹੇ ਜਿਹੇ ਬਜਟ ਦੀ ਮੰਗਦੇ ਹੋ, ਭੁੱਲਰ ਮੋਟਰ ਸੰਗਰੂਰ ਤੇ ਤੁਹਾਨੂੰ ਮਿਲੂਗੀ। ਇਸ ਵੀਡੀਓ ਲਈ ਦੇਖਣ ਲਈ ਧੰਨਵਾਦ, ਬਹੁਤ ਸਾਰਾ ਪਿਆਰ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ। ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।